ਬਾਬੇ ਆਏ ਨੇ ਤੁਹਾਡੇ ਘਰੇ ਤਾਂਡਵ ਕਰਨ। ਕਿੱਥੇ ਐ ਤੇਰਾ ਸੂਰਮਾ? ਬੁਲਾ ਉਹਨੂੰ।
ਸਰਦਾਰ ਜੀ।
ਕੁੱਤੇ ਬਿੱਲੇ ਸ਼ੇਰਾਂ ਦਾ ਸ਼ਿਕਾਰ ਨਹੀਂ ਕਰਦੇ।
ਜੀ, Dilpreet Dhilon ਦੀ ਮੂਵੀ Great Sardar ਅੱਜ ਰਿਲੀਜ਼ ਹੋ ਗਈ ਹੈ। ਇਸ ਮੂਵੀ ਦੇ ਵਿੱਚ Dilpreet Dhilon ਦੇ ਨਾਲ ਨਾਲ Yograj Singh ਨੇ ਵੀ ਐਕਟ ਕੀਤਾ ਹੈ। ਸੋ ਕਾਫੀ ਆਡੀਅੰਸ ਉਹਨਾਂ ਦੀ ਫੈਨ ਹੈ, ਪਰ ਆਡੀਅੰਸ ਨੂੰ ਕਿਹਦਾ ਰੋਲ ਜ਼ਿਆਦਾ ਪਸੰਦ ਆਇਆ, ਇਹ ਸਾਨੂੰ ਉਹੀ ਦੱਸ ਸਕਦੇ ਨੇ ਜਿਹੜੇ ਇਸ ਮੂਵੀ ਨੂੰ ਦੇਖ ਕੇ ਆਏ ਨੇ। ਸੋ ਹਮੇਸ਼ਾ ਦੀ ਤਰ੍ਹਾਂ ਜਿਵੇਂ ਮੈਂ ਤੁਹਾਨੂੰ ਰਿਵਿਊਜ਼ ਦੱਸਦੀ ਹਾਂ ਕਿ ਆਡੀਅੰਸ ਨੇ ਇਸ ਮੂਵੀ ਨੂੰ ਦੇਖ ਕੇ ਕਿੰਨੇ ਸਟਾਰਸ ਦਿੱਤੇ ਨੇ ਐਂਡ ਕਿੱਦਾਂ ਦੀ ਉਹਨਾਂ ਨੂੰ ਇਹ ਮੂਵੀ ਲੱਗੀ ਹੈ, ਸੋ ਉਸੇ ਲਈ ਅੱਜ ਵੀ ਅਸੀਂ ਸਿਨੇਮਾ ਹਾਲ ਦੇ ਵਿੱਚ ਆਏ ਹਾਂ। ਸੋ ਦੇਖਦੇ ਹਾਂ ਕਿ ਆਡੀਅੰਸ ਨੂੰ ਇਹ ਮੂਵੀ ਕਿੰਨੀ ਕੁ ਪਸੰਦ ਆਈ ਹੈ। ਰਣਜੀਤ ਬਾਲ ਨੇ ਇਸ ਮੂਵੀ ਨੂੰ ਡਾਇਰੈਕਟ ਕੀਤਾ ਹੈ ਜੀ। Dilpreet Dhilon ਨੂੰ ਲੈ ਕੇ Dilpreet Dhilon ਨੂੰ ਲੈ ਕੇ ਜਿਹੜੀ ਪਹਿਲਾਂ ਮੂਵੀ ਆਈ ਸੀ ਵਨਸ ਅਪੋਨ ਅ ਟਾਈਮ, ਲੋਕਾਂ ਨੇ ਉਹਨੂੰ ਕੁਝ ਜ਼ਿਆਦਾ ਵਧੀਆ ਰਿਸਪੌਂਸ ਨਹੀਂ ਸੀ ਦਿੱਤਾ, ਪਰ ਦੇਖਦੇ ਹਾਂ ਕਿ Great Sardar ਨੂੰ ਲੋਕਾਂ ਨੇ ਕਿੱਦਾਂ ਦਾ ਰਿਸਪੌਂਸ ਦਿੱਤਾ ਹੈ।
ਜ਼ਰੂਰ ਜਨਮ ਲਿਆ ਹੈ।
ਕਿੱਦਾਂ ਦੀ ਲੱਗੀ ਫਿਲਮ?
ਬਹੁਤ ਵਧੀਆ ਸੀ। Dilpreet Dhilon ਦੀ ਵੀ ਐਕਟਿੰਗ ਬਹੁਤ ਵਧੀਆ ਲੱਗੀ, ਯੋਗਰਾਜ ਦੀ ਬਹੁਤ ਵਧੀਆ ਸੀ, ਬਾਕੀ ਮੂਵੀ ਬਹੁਤ ਵਧੀਆ ਸੀ।
Song ਕਿਹਦਾ ਵਧੀਆ ਲੱਗਾ ਸਭ ਤੋਂ ਜ਼ਿਆਦਾ? ਕਿਹੜਾ Song ਵਧੀਆ ਸੀਗਾ?
ਰਣਜੀਤ ਬਾਵੇ ਦਾ ਤੇ ਪ੍ਰਭ ਗਿੱਲ ਦਾ।
ਕਿੰਨੇ ਸਟਾਰਸ ਦਿੰਦੇ ਮੂਵੀ ਨੂੰ ਫਾਈਵ ਸਟਾਰ ਚੋਂ?
ਫੋਰ।
ਕਿੱਦਾਂ ਦੀ ਮੂਵੀ ਹੈ? ਐਕਸ਼ਨ ਜ਼ਿਆਦਾ ਦੇਖਣ ਨੂੰ ਮਿਲਿਆ, ਰੋਮਾਂਸ, ਕਾਮੇਡੀ, ਕੀ ਸੀ ਜ਼ਿਆਦਾ?
ਕਾਮੇਡੀ ਵੀ ਠੀਕ ਸੀ ਤੇ ਐਕਸ਼ਨ ਵੀ ਠੀਕ ਸੀ, ਸਭ ਕੁਝ ਵਧੀਆ ਸੀ ਮੂਵੀ 'ਚ।
ਕੀ ਸੁਜੈਸਟ ਕਰਦੇ ਹੋ, ਬਾਕੀਆਂ ਨੂੰ ਦੇਖਣੀ ਚਾਹੀਦੀ ਮੂਵੀ?
ਹਾਂਜੀ, ਜ਼ਰੂਰ ਦੇਖਣ ਸਾਰੇ, ਕਿਉਂਕਿ ਵਧੀਆ ਮੂਵੀ ਆ, ਫੈਮਿਲੀ ਵਾਸਤੇ ਵਧੀਆ, ਉੱਦਾਂ ਵੀ ਬਹੁਤ ਵਧੀਆ ਮੂਵੀ ਆ।
ਬਹੁਤ ਵਧੀਆ ਮੂਵੀ ਲੱਗੀ, ਕਨਸੈਪਟ ਬਹੁਤ ਸੋਹਣਾ ਸੀਗਾ ਮੂਵੀ ਦਾ ਤੇ ਡਾਇਲੋਗ ਵਗੈਰਾ ਸਾਰਾ ਕੁਝ। Yograj Singh ਦੀ ਐਕਟਿੰਗ ਐਕਟਿੰਗ ਬਹੁਤ ਵਧੀਆ ਸੀਗੀ, ਬਹੁਤ ਵਧੀਆ ਮੂਵੀ ਲੱਗੀ।
ਨੈਗੇਟਿਵਿਟੀ ਲੱਗੀ ਕੋਈ ਮੂਵੀ 'ਚ?
ਨਹੀਂ ਨਹੀਂ, ਕੁਝ ਨਹੀਂ, ਬਹੁਤ ਵਧੀਆ ਮੂਵੀ ਸੀ।
ਕਿੰਨੇ ਸਟਾਰਸ ਦਿੰਦੇ ਹੋ five stars?
Five out of five.
Nice movie ਸੀ।
Dilpreet Dhilon ਦਾ ਰੋਲ ਕਿੱਦਾਂ ਲੱਗਾ?
ਨਾਈਸ, ਐਕਟਿੰਗ ਵਧੀਆ ਕੀਤੀ ਉਹਨਾਂ ਨੇ ਤੇ ਬਹੁਤ ਵਧੀਆ ਰੋਲ ਕੀਤਾ ਉਹਨਾਂ ਨੇ, ਪਲੇ ਕੀਤਾ ਜਿਹੜਾ।
ਕਿਹਦਾ ਜ਼ਿਆਦਾ ਵਧੀਆ ਰੋਲ ਸੀਗਾ?
Dilpreet Dhilon ਦਾ ਜ਼ਿਆਦਾ ਵਧੀਆ ਰੋਲ ਸੀ।
ਕਿੰਨੇ ਸਟਾਰਸ ਦਿੰਦੇ ਹੋ ਫਾਈਵ ਸਟਾਰ ਚੋਂ?
ਫਾਈਵ ਆਊਟ ਆਫ ਫਾਈਵ ਦਿੰਦਾ।
जी, कोई खास नहीं है।
ਰੋਲ ਕਿਸੇ ਦਾ ਵਧੀਆ ਲੱਗਾ?
रोड तो सब बढ़िया था, लेकिन इतनी वो नहीं, टाइम पास ही है।
ਕਿੰਨੇ ਸਟਾਰਸ ਦਿੰਦੇ ਹੋ ਫਾਈਵ ਸਟਾਰ ਚੋਂ?
हाँ जी।
ਫਾਈਵ ਸਟਾਰ ਚੋਂ ਕਿੰਨੇ ਸਟਾਰ?
फाइव से थ्री देंगे।
ਮੈਡਮ, ਮੂਵੀ ਬਹੁਤ ਵਧੀਆ, ਬਹੁਤ ਸੋਹਣੀ ਮੂਵੀ ਆ।
ਕਿੱਦਾਂ ਦੀ ਸਟੋਰੀ ਸੀਗੀ?
ਸਟੋਰੀ ਮੈਡਮ ਡਿਫਰੈਂਟ ਜਿਹਾ ਕੇਸ ਸੀਗਾ, ਸਟੋਰੀ ਬਹੁਤ ਵਧੀਆ ਸੀਗੀ। ਮੈਨੂੰ ਮੈਨੂੰ ਯੋਗਰਾਜ ਖੰਨਾ ਜੀ ਦਾ ਕੇਸ ਬਹੁਤ ਵਧੀਆ ਲੱਗਾ, ਉਹਨਾਂ ਦਾ ਰੋਲ ਬਹੁਤ ਵਧੀਆ, ਐਕਟਿੰਗ ਬੜੀ ਵਧੀਆ ਉਹਨਾਂ ਦੀ।
ਜ਼ਿਆਦਾ ਦੇਖਣ ਨੂੰ ਕੀ ਮਿਲਿਆ ਮੂਵੀ ਦੇ ਵਿੱਚ? ਕਾਮੇਡੀ ਸੀ, ਰੋਮਾਂਸ ਸੀ, ਕੀ ਸੀ ਜ਼ਿਆਦਾ?
ਜ਼ਿਆਦਾ ਮੈਡਮ ਐਕਸ਼ਨ ਹੀ ਸੀਗਾ, ਜ਼ਿਆਦਾ Action Movie ਸੀ।
ਹਾਂਜੀ ਸਰ, ਕਿੱਦਾਂ ਦੀ ਲੱਗੀ ਮੂਵੀ?
ਫਿਲਮ ਬਹੁਤ ਵਧੀਆ ਰਹੀ ਜੀ, ਮੈਂ ਕਹਿੰਦਾ ਨਜ਼ਾਰਾ ਹੀ ਆ ਗਿਆ ਜੀ।
ਕਿਹਦੀ ਜ਼ਿਆਦਾ ਵਧੀਆ ਐਕਟਿੰਗ ਲੱਗੀ, Yograj Singh ਕਿ Dilpreet Dhilon?
ਮੈਨੂੰ ਹਿਸਾਬ ਨਾਲ ਦੋਨਾਂ ਦੀ ਵਧੀਆ ਸੀ ਜੀ।
ਕਿੰਨੇ ਸਟਾਰਸ ਦਿੰਦੇ ਹੋ ਫਾਈਵ ਸਟਾਰ ਚੋਂ?
ਹਾਂਜੀ।
ਫਾਈਵ ਸਟਾਰ ਚੋਂ ਕਿੰਨੇ ਸਟਾਰ ਦਿੰਦੇ ਹੋ ਫਿਲਮ ਨੂੰ?
ਫਾਈਵ ਜੀ, ਫਾਈਵ।
ਮੂਵੀ ਵਧੀਆ ਸੀ, ਮਤਲਬ ਠੀਕ ਆ, ਮਤਲਬ ਦੇਖਣ ਜੋ ਦੇਖਣ ਯੋਗ ਹੈਗੀ ਆ ਮੂਵੀ। ਮਤਲਬ ਥੋੜ੍ਹੀ ਥੋੜ੍ਹੀ ਵਿੱਚੋਂ ਵਿੱਚੋਂ ਬੋਰਿੰਗ ਆ ਮੂਵੀ ਥੋੜ੍ਹੀ ਥੋੜ੍ਹੀ।
ਕਿੰਨੇ ਸਟਾਰਸ ਦਿੰਦੇ ਹੋ ਫਾਈਵ ਸਟਾਰ ਚੋਂ?
ਫੋਰ ਪੁਆਇੰਟ ਫਾਈਵ।
ਵਧੀਆ ਹੀ ਮੂਵੀ।
ਕਿ ਕਿਹਦਾ ਰੋਲ ਸਭ ਤੋਂ ਵਧੀਆ ਲੱਗਾ?
Dilpreet Dhilon.
ਕਿਸ ਤਰ੍ਹਾਂ ਦੀ ਸਟੋਰੀ ਸੀਗੀ ਮੂਵੀ ਦੇ ਵਿੱਚ, ਕੀ ਦੇਖਣ ਨੂੰ ਮਿਲਿਆ ਜ਼ਿਆਦਾ?
ਇਹ ਇਹ 'ਚ ਦੱਸਿਆ ਆਪਣੇ ਮਤਲਬ ਕਿ ਪਰਿਵਾਰ ਬਾਰੇ ਦੱਸਿਆ ਉਹਨਾਂ ਨੇ ਕਿ ਕਿਸ ਤਰ੍ਹਾਂ ਉਹ ਆਪਣੀਆਂ ਕੰਡੀਸ਼ਨ ਲੈ ਕੇ ਚੱਲਦਾ, ਤੇ ਬਾਕੀ ਮੂਵੀ ਵਧੀਆ ਸੀ, Song ਇਹਦੇ ਬਹੁਤ ਵਧੀਆ ਸੀ।
ਤੇ ਫੈਮਿਲੀ ਨਾਲ ਦੇਖ ਸਕਦੇ ਮੂਵੀ?
ਹਾਂਜੀ, ਫੈਮਿਲੀ ਨਾਲ ਦੇਖ ਸਕਦੇ ਮੂਵੀ।
ਕਿੰਨੇ ਸਟਾਰਸ ਦਿੰਦੇ ਹੋ ਪੰਜ ਸਟਾਰਸ ਚੋਂ?
ਇਹ ਫਾਈਵ ਸਟਾਰ ਦੇ ਸਕਦੇ ਹਾਂ ਮੂਵੀ ਨੂੰ, ਸਹੀ ਮੂਵੀ ਹੈ।
ਹਾਂਜੀ ਸਰ, ਕਿੱਦਾਂ ਦੀ ਲੱਗੀ ਮੂਵੀ ਤੁਹਾਨੂੰ?
ਫਿਲਮ ਤਾਂ ਮੈਂ ਠੀਕ ਸੀ, ਇੰਟਰਵਲ ਤੋਂ ਬਾਅਦ ਬਿਲਕੁਲ ਬਕਵਾਸ ਹੋ ਗਈ ਫਿਲਮ ਦਾ, ਸਟੋਰੀ ਬਹੁਤ ਵਧੀਆ ਨਹੀਂ ਹੈਗੀ ਸੀ ਉਹਨਾਂ ਦੀ।
ਰੋਲ ਕਿਸੇ ਦਾ ਪਸੰਦ ਆਇਆ, Yograj Singh ਜਾਂ Dilpreet Dhilon ਚ ਕਿਹਦਾ ਵਧੀਆ ਲੱਗਾ?
Yograj Singh ਦਾ।
ਕਿੰਨੇ ਸਟਾਰਸ ਦਿੰਦੇ ਹੋ ਪੰਜ ਸਟਾਰ ਚੋਂ?
ਦੋ ਕੀ ਦੇਣੇ ਮੈਡਮ ਜੀ, ਹੋਰ ਕਿੰਨੇ ਦੇਈਏ ਇਹਨਾਂ ਨੂੰ?
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਕੋਈ ਜ਼ਿਆਦਾ ਆਡੀਅੰਸ ਇਸ ਮੂਵੀ ਨੂੰ ਦੇਖਣ ਦੇ ਲਈ ਨਹੀਂ ਆਈ, ਪਰ ਜਿਨ੍ਹਾਂ ਨੇ ਵੀ ਇਹ ਮੂਵੀ ਦੇਖੀ ਉਹਨਾਂ ਦੇ ਮਿਕਸ ਵਿਊ ਸੀਗੇ। ਕੁਝ ਨੇ ਇਸ ਮੂਵੀ ਨੂੰ ਬਹੁਤ ਹੀ ਵਧੀਆ ਵਿਊਜ਼ ਦਿੱਤੇ ਨੇ, ਉਹਨਾਂ ਨੂੰ ਬਹੁਤ ਵਧੀਆ ਲੱਗਿਆ, ਐਂਡ ਕੁਝ ਦੇ ਲਈ ਇਹ ਮੂਵੀ ਥੋੜੀ ਜਿਹੀ ਬੋਰਿੰਗ ਸੀਗੀ। ਸੋ ਅਸੀਂ ਇਸ ਮੂਵੀ ਨੂੰ ਪੰਜ ਦੇ ਵਿੱਚੋਂ ਤਿੰਨ ਸਟਾਰ ਦਿੰਦੇ ਹਾਂ। ਸੋ ਬਾਕੀ ਚੋਇਸ ਤੁਹਾਡੀ ਹੈ, ਜੇ ਤੁਸੀਂ ਆਪਣੀ ਫੈਮਿਲੀ ਜਾਂ ਫਰੈਂਡਸ ਦੇ ਨਾਲ ਕਿਸੇ ਨਾਲ ਵੀ ਇਹ ਮੂਵੀ ਦੇਖਣਾ ਚਾਹੁੰਦੇ ਹੋ। ਪੰਜ ਦੇ ਵਿੱਚੋਂ ਤਿੰਨ ਸਟਾਰ ਅਸੀਂ ਇਸ ਮੂਵੀ ਨੂੰ ਦਿੰਦੇ ਹਾਂ ਜੀ। ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਮੈਂ ਜਸਦੀਪ ਕੌਰ ਗਿੱਲ, tv punjab.